ਪਤੀ ਮਨਾਉਂਦਾ ਸੀ ਪ੍ਰੇਮਿਕਾ ਦੇ ਨਾਲ ਰੰਗ ਰਲੀਆਂ, ਫਿਰ ਪਤਨੀ ਨੂੰ ਲੱਗ ਗਿਆ ਪਤਾ। ਆ ਦੇਖ ਲੋ ਕੀ ਕਰਤਾ ਆਪਣੇ ਪਤੀ ਤੇ ਪ੍ਰੇਮਿਕਾ ਦਾ ਹਾਲ। ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ ਤੇ ਖੜਾ ਹੁੰਦਾ। ਜੇਕਰ ਵਿਸ਼ਵਾਸ ਨਾ ਹੋਵੇ ਤਾਂ ਇੱਕ ਕੱਚੇ ਧਾਗੇ ਦੇ ਵਾਂਗ ਰਿਸ਼ਤਾ ਹੁੰਦਾ ਜਿਹੜਾ ਟੁੱਟਣ ਲੱਗਿਆ ਟਾਈਮ ਨਹੀਂ ਲੱਗਦਾ। ਹੁਣ ਤੁਹਾਨੂੰ ਦੱਸ ਦਈਏ ਕਿ ਇੱਥੇ ਪਤੀ ਪਤਨੀ ਦੇ ਵਿੱਚ ਜਦੋਂ ਵਿਆਹ ਹੁੰਦਾ, ਕੁਝ ਕਸਮਾਂ ਵਾਅਦੇ ਹੁੰਦੇ ਨੇ ਕਿ ਉਹ ਸਾਰੀ ਜ਼ਿੰਦਗੀ ਉਸਦਾ ਸਾਥ ਦੇਗਾ, ਕਦੇ ਉਸਦੇ ਨਾਲ ਧੋਖਾ ਨਹੀਂ ਕਰੇਗਾ। ਪਰ ਜੇਕਰ ਦੋਹਾਂ ਵਿੱਚੋਂ ਇੱਕ ਧੋਖਾ ਕਰ ਜਾਵੇ ਤੇ ਦੂਸਰੇ ਨੂੰ ਪਤਾ ਲੱਗ ਜਾਵੇ ਤਾਂ ਤੁਸੀਂ ਸੋਚੋ ਕੀ ਹਾਲ ਹੋਵੇਗਾ। ਇੱਥੇ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਅਜਿਹਾ ਹੀ ਕੁਝ ਦਿਖਾਵਾਂਗੇ ਜੋ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਪਤਨੀ ਨੂੰ ਆਪਣੇ ਪਤੀ ਤੇ ਸ਼ੱਕ ਹੁੰਦਾ ਕਿ ਉਹ ਆਪਣੀ ਪ੍ਰੇਮਿਕਾ ਦੇ ਨਾਲ ਰੰਗ ਰਲੀਆਂ ਮਨਾਉਂਦਾ ਆ। ਸ਼ੱਕ ਦੇ ਆਧਾਰ ਤੇ ਆਪਣੇ ਪਤੀ ਦੇ ਬਾਰੇ ਸਾਰਾ ਕੁਝ ਪਤਾ ਕਰਕੇ ਉਸਦੀ ਪ੍ਰੇਮਿਕਾ ਦੇ ਘਰ ਮੌਕੇ ਤੇ ਉਹਨਾਂ ਨੂੰ ਧਰ ਦਬੋਚਦੀ ਆ। ਫਿਰ ਕੀ ਹਾਲ ਕਰਦੀ ਆ ਉਹਨਾਂ ਦਾ, ਆਓ ਤੁਹਾਨੂੰ ਦਿਖਾਉਂਦੇ ਆ ਆ ਵੀਡੀਓ ਤੇ ਫੋਟੋਜ਼। ਕਈ ਵਾਰ ਪਤੀ ਪਤਨੀ ਨੂੰ ਪ੍ਰੇਮਿਕਾ ਦੇ ਨਾਲ ਰੰਗੇ ਹੱਥੀਂ ਫੜ ਲੈਂਦਾ ਤੇ ਕਈ ਵਾਰ ਪਤੀ ਆਪ ਹੀ ਅਜਿਹਾ ਕਰਦਾ ਫੜਿਆ ਜਾਂਦਾ। ਫਿਲਹਾਲ ਐਕਸਟਰਾ ਮੈਰਿਟਲ ਅਫੇਅਰ ਨਾਲ ਜੁੜਿਆ ਇੱਕ ਅਜਿਹਾ ਹੀ ਮਾਮਲਾ ਚਰਚਾ ਦੇ ਵਿੱਚ ਹੈ, ਜਿੱਥੇ ਪਤਨੀ ਨੂੰ ਆਪਣੇ ਪਤੀ ਤੇ ਸ਼ੱਕ ਹੋ ਗਿਆ। ਪਤਨੀ ਨੂੰ ਸ਼ੱਕ ਸੀ ਕਿ ਉਸਦਾ ਪਤੀ ਆਪਣੀ ਪ੍ਰੇਮਿਕਾ ਦੇ ਨਾਲ ਰੰਗ ਰਲੀਆਂ ਮਨਾਉਂਦਾ ਆ। ਪਤਨੀ ਦਾ ਸ਼ੱਕ ਸਹੀ ਨਿਕਲਿਆ, ਉਸਨੇ ਆਪਣੇ ਪਤੀ ਦੀ ਪ੍ਰੇਮਿਕਾ ਬਾਰੇ ਜਾਣਕਾਰੀ ਹਾਸਲ ਕੀਤੀ। ਫਿਰ ਪਤਨੀ ਨੇ ਆਪਣੇ ਪਤੀ ਦੀ ਪ੍ਰੇਮਿਕਾ ਦੇ ਨਾਲ ਜੋ ਕੀਤਾ ਉਹ ਸਭ ਕੁਝ ਕੈਮਰੇ 'ਚ ਰਿਕਾਰਡ ਹੋ ਗਿਆ। ਵਾਇਰਲ ਵੀਡੀਓ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਵੇਂ ਹੀ ਪਤਨੀ ਨੂੰ ਆਪਣੇ ਪਤੀ ਦੀ ਪ੍ਰੇਮਿਕਾ ਬਾਰੇ ਪਤਾ ਲੱਗਾ ਤਾਂ ਉਹ ਤੁਰੰਤ ਉਸਦੇ ਘਰ ਪਹੁੰਚ ਗਈ। ਪਤਨੀ ਆਪਣੇ ਮਾਤਾ-ਪਿਤਾ ਨਾਲ ਪ੍ਰੇਮਿਕਾ ਦੇ ਘਰ ਪਹੁੰਚੀ, ਜਿੱਥੇ ਪ੍ਰੇਮਿਕਾ ਨੂੰ ਜ਼ਬਰਦਸਤੀ ਘਰੋਂ ਬਾਹਰ ਕੱਢ ਦਿੱਤਾ ਅਤੇ ਸੜਕ ਦੇ ਵਿਚਕਾਰ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਵਿੱਚ ਦੇਖੋਗੇ ਤੁਸੀਂ ਹਰੇ ਰੰਗ ਦੇ ਕੱਪੜਿਆਂ ਦੇ ਵਿੱਚ ਇੱਕ ਔਰਤ ਉਸ ਨੂੰ ਬਾਹਰ ਲੈ ਕੇ ਆ ਰਹੀ ਹੈ, ਜਦਕਿ ਦੂਸਰੀ ਔਰਤ ਨੇ ਉਸਦੇ ਵਾਲ ਫੜੇ ਹੋਏ ਨੇ। ਇਸ ਵਿੱਚ ਇੱਕ ਹੋਰ ਔਰਤ ਉਸ ਨੂੰ ਡੰਡੇ ਦੇ ਨਾਲ ਕੁੱਟਦੀ ਨਜ਼ਰ ਆ ਰਹੀ ਹੈ। ਵੀਡੀਓ 'ਚ ਲੋਕਾਂ ਦੀ ਭੀੜ ਵੀ ਦਿਖਾਈ ਦੇ ਰਹੀ ਆ, ਪਰ ਕੋਈ ਵੀ ਛੁਡਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਉਧਰ ਪ੍ਰੇਮਿਕਾ ਦੀਆਂ ਖੂਬ ਚੀਕਾਂ ਕਢਵਾ ਰੱਖੀਆਂ ਨੇ। ਪਤੀ ਅਤੇ ਪ੍ਰੇਮਿਕਾ ਨਾਲ ਕੁੱਟਮਾਰ ਕਰਨ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਿਹਾ, ਜਿਸ ਦੀਆਂ ਫੋਟੋਜ਼ ਵੀ ਤੁਸੀਂ ਦੇਖ ਸਕਦੇ ਹੋ। ਇਹ ਵੀਡੀਓ ਮੱਧ ਪ੍ਰਦੇਸ਼ ਦੀ ਦੱਸੀ ਜਾ ਰਹੀ ਹੈ, ਜਿਸ ਤੇ ਤਿੱਖੀ ਪ੍ਰਤੀਕਿਰਿਆਵਾਂ ਯੂਜ਼ਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਇਸ ਵੀਡੀਓ ਨੂੰ ਲਗਾਤਾਰ ਲੋਕਾਂ ਦੇ ਵੱਲੋਂ ਦੇਖਿਆ ਜਾ ਰਿਹਾ ਤੇ ਇਸ ਦੇ ਉੱਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਪਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਇੱਥੇ ਇੱਕ ਪਤੀ ਆਪਣੀ ਪਤਨੀ ਦੇ ਨਾਲ ਧੋਖਾ ਕਰ ਰਿਹਾ ਸੀ। ਧੋਖੇ ਦੇ ਵਿੱਚ ਉਸਨੇ ਆਪਣੀ ਪਤਨੀ ਨੂੰ ਛੱਡ ਆਪਣੀ ਪ੍ਰੇਮਿਕਾ ਦੇ ਨਾਲ ਪਿਆਰ ਕਰਨਾ ਚਾਹਿਆ, ਜਿਸ ਤੋਂ ਬਾਅਦ ਪਤਨੀ ਨੂੰ ਜਦੋਂ ਸਾਰੇ ਕਾਸੇ ਦੀ ਭਣਕ ਲੱਗਦੀ ਆ ਤਾਂ ਫਿਰ ਪਤੀ ਦੀ ਖੈਰ ਨਹੀਂ। ਇੱਥੇ ਪਤੀ ਅਤੇ ਪ੍ਰੇਮਿਕਾ ਦੋਹਾਂ ਦੀ ਕੁੱਟਮਾਰ ਕਰਦੀ ਵਿਅਕਤੀ ਦੀ ਪਤਨੀ ਦਿਖਾਈ ਦੇ ਰਹੀ ਆ। ਸੋ ਦੇਖਿਆ ਤੁਸੀਂ ਕਿਵੇਂ ਇੱਕ ਪਤੀ ਪਤਨੀ ਦਾ ਘਰ ਜਿਹੜਾ ਖਰਾਬ ਹੋ ਗਿਆ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹਨਾਂ ਇਨਸਾਨਾਂ ਨੂੰ ਸੋਚਣਾ ਚਾਹੀਦਾ ਜੋ ਵਿਆਹ ਤੋਂ ਬਾਅਦ ਆਸ਼ਕੀਆਂ ਕਰਦੇ ਨੇ ਜਾਂ ਅਜਿਹੇ ਕੰਮ ਕਰਦੇ ਨੇ, ਕਿਉਂਕਿ ਇੱਥੇ ਇੱਕ ਇਨਸਾਨ ਦੀ ਗਲਤੀ ਦੇ ਨਾਲ ਸਾਰਾ ਘਰ ਖਰਾਬ ਹੋ ਜਾਂਦਾ। ਕਈ ਵਾਰ ਤਾਂ ਤੁਹਾਡੇ ਬੱਚੇ ਤੱਕ ਰੁਲ ਜਾਂਦੇ ਨੇ ਜਿਨ੍ਹਾਂ ਦਾ ਕੋਈ ਕਸੂਰ ਤੱਕ ਨਹੀਂ ਹੁੰਦਾ, ਕਿਉਂਕਿ ਤੁਸੀਂ ਕਿਸੇ ਹੋਰ ਨਾਲ ਪਿਆਰ ਦੀਆਂ ਪੀਂਘਾਂ ਪਾਉਂਦੇ ਹੋ। ਉਸ ਤੋਂ ਬਾਅਦ ਤੁਹਾਡੇ ਪਤੀ ਜਾਂ ਪਤਨੀ ਨੂੰ ਪਤਾ ਲੱਗਦਾ ਤਾਂ ਤੁਹਾਡਾ ਘਰ ਖਰਾਬ ਹੁੰਦਾ ਆ, ਜਿਸ ਕਰਕੇ ਫਿਰ ਗੱਲਾਂ ਡਿਵੋਰਸ ਤੱਕ ਆ ਜਾਂਦੀਆਂ ਨੇ। ਪਰ ਇਸ ਦਾ ਹਰਜ਼ਾਨਾ ਤੁਹਾਡੇ ਬੱਚਿਆਂ ਨੂੰ ਭਰਨਾ ਪੈਂਦਾ, ਜਿਸ ਨੂੰ ਤਾਂ ਮਾਂ-ਬਾਪ ਦਾ ਪਿਆਰ ਚਾਹੀਦਾ, ਫਿਰ ਤੁਹਾਡੀਆਂ ਗਲਤੀਆਂ ਕਰਕੇ ਨਾ ਹੀ ਤਾਂ ਉਸ ਨੂੰ ਮਾਂ ਦਾ ਤੇ ਨਾ ਹੀ ਉਸ ਨੂੰ ਪਿਤਾ ਦਾ ਪਿਆਰ ਮਿਲਦਾ। ਸੋ ਲੋੜ ਆ ਤੁਹਾਨੂੰ ਵੀ ਰਿਸ਼ਤਿਆਂ ਨੂੰ ਸਮਝਣ ਦੀ ਅਤੇ ਆਪਣੇ ਰਿਸ਼ਤੇ ਦੇ ਪ੍ਰਤੀ ਇਮਾਨਦਾਰ ਰਹਿਣ ਦੀ ਅਤੇ ਆਪਣੇ ਰਿਸ਼ਤੇ ਨੂੰ ਇਮਾਨਦਾਰੀ ਨਾਲ ਨਿਭਾਉਣ ਦੀ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।